ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਹਮੇਸ਼ਾ ਅਮਿਤ ਸ਼ਾਹ, ਨਰਿੰਦਰ ਮੋਦੀ ਅਤੇ ਰਾਜਨਾਥ ਉੱਤੇ ਤੰਜ ਕੱਸਦੇ ਰਹਿੰਦੇ ਨੇ। ਜਿਮਨੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੌਜੂਦਾ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਭਾਰਤੀ ਜਨਤਾ ਪਾਰਟੀ ਨੂੰ ਰੱਜ ਕੇ ਭੰਡਿਆ ਗਿਆ, ਤੰਜ ਕੱਸੇ ਗਿਆ। ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਵਿਧਾਇਕ, ਆਮ ਆਦਮੀ ਪਾਰਟੀ ਦੇ ਮੰਤਰੀ ਬਿਨਾਂ ਪੁੱਛੇ ਤੋਂ ਗੱਲਬਾਤ ਕਰ ਰਹੇ ਨੇ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਨ ਅਤੇ ਭਾਰਤੀ ਜਨਤਾ ਪਾਰਟੀ ਦੇ ਤੀਜੀ ਵਾਰ ਬਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ। ਆਖਰਕਾਰ ਇਹ ਕੀ ਮਾਮਲਾ ਚੱਲ ਰਿਹਾ ਹੈ? ਕੱਲ੍ਹ ਇੱਕ ਬੜੀ ਵੱਡੀ ਖਬਰ ਆਈ ਸੀ ਕਿ ਆਮ ਆਦਮੀ ਪਾਰਟੀ ਦੇ ਪੰਜ ਜਾਂ ਛੇ ਵਿਧਾਇਕ, ਉਹਨਾਂ ਦੀ ਗੱਲਬਾਤ ਅੰਦਰ ਖਾਤੇ ਹੋ ਰਹੀ ਹੈ ਭਾਰਤੀ ਜਨਤਾ ਪਾਰਟੀ ਦੇ ਨਾਲ। ਉਹ ਕਿਸੇ ਵੀ ਸਮੇਂ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਛਾਲ ਮਾਰ ਸਕਦੇ ਨੇ। ਉਧਰ ਭਾਰਤੀ ਜਨਤਾ ਪਾਰਟੀ ਨੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਪੱਤੇ ਖੇਡਣੇ ਨੇ, ਕਿਉਂਕਿ ਦਾਅ ਪੇਚ ਦੇ ਵਿੱਚ ਨਰਿੰਦਰ ਮੋਦੀ ਵੀ ਘੱਟ ਨਹੀਂ, ਰਵਨੀਤ ਬਿੱਟੂ ਵੀ ਘੱਟ ਨਹੀਂ ਅਤੇ ਸੁਨੀਲ ਕੁਮਾਰ ਜਾਖੜ ਵੀ ਘੱਟ ਨਹੀਂ। ਜਿਸ ਤਰ੍ਹਾਂ ਉਹਨਾਂ ਵੱਡੇ ਆਗੂਆਂ ਨੂੰ ਪੱਟ ਲਿਆ, ਭਾਵੇਂ ਕੈਪਟਨ ਅਮਰਿੰਦਰ ਸਿੰਘ ਹੋਵੇ ਤੇ ਭਾਵੇਂ ਰਵਨੀਤ ਬਿੱਟੂ ਹੋਵੇ ਤੇ ਭਾਵੇਂ ਸੁਨੀਲ ਕੁਮਾਰ ਜਾਖੜ ਹੋਵੇ, ਤੇ ਫਿਰ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ, ਮੰਤਰੀ ਆ, ਉਹਨਾਂ ਆਪਦੇ ਵੱਲ ਵੱਲ ਕਰਨ ਲੱਗਿਆ ਉਹਨਾਂ ਟਾਈਮ ਨਹੀਂ ਲਾਉਣਾ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ ਖਬਰ ਆ ਰਹੀ ਹੈ ਕਿ ਲੋਕ ਨਿਰਮਾਣ ਅਤੇ ਪੰਜਾਬ ਬਿਜਲੀ ਬੋਰਡ ਦੇ ਮੰਤਰੀ ਹਰਭਜਨ ਸਿੰਘ, ਜੋ ਬਿਜਲੀ ਮਹਿਕਮੇ ਦੇ ਈਟੀਓ ਨੇ, ਉਹਨਾਂ ਨੇ ਫਿਰ ਇੱਕ ਵਾਰ ਘੁੱਟਣੇ ਦੇ ਟੇਕ ਦਿੱਤੇ ਨੇ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਦੇ ਅੱਗੇ। ਦੱਸ ਦਿੰਦੇ ਹਾਂ ਮਾਜਰਾ ਕੀ ਹੈ। ਇੱਕ ਪਾਸੇ ਬੜਾ ਬਵਾਲ ਖੜ੍ਹਾ ਹੋਇਆ ਹੈ ਕਿ ਜਿਹੜੇ ਪੰਜਾਬ ਦੀ ਪਰਾਲੀ ਦਾ ਧੂੰਆਂ ਕਦੇ ਤੇ ਉਹ ਲਹਿੰਦੇ ਪਾਕਿਸਤਾਨ ਪੰਜਾਬ ਵੱਲ ਜਾਂਦਾ ਹੈ, ਕਦੇ ਦਿੱਲੀ ਵਿੱਚ ਜਾਂਦਾ ਹੈ। ਇੱਧਰੋਂ ਸੂਬੇ ਦੇ ਮੁੱਖ ਮੰਤਰੀ ਵੱਲੋਂ ਤੰਜ ਕੱਸੇ ਜਾਂਦੇ ਨੇ ਕਿ ਸਾਡਾ ਜਿਹੜਾ ਧੂੰਆਂ ਹੈ ਪੰਜਾਬ ਦਾ, ਕਦੇ ਦਿੱਲੀ ਚਲਾ ਜਾਂਦਾ ਹੈ, ਕਦੇ ਲਾਹੌਰ ਚਲਾ ਜਾਂਦਾ ਹੈ, ਕਿ ਉਹ ਸਾਡਾ ਧੂੰਆਂ ਹੀ ਘੁੰਮਦਾ ਰਹਿੰਦਾ ਹੈ। ਕਹਿੰਦਾ ਹੱਦ ਹੋਈ ਪਈ ਹੈ। ਇੱਧਰ ਪੰਜਾਬ ਲੋਕ ਨਿਰਮਾਣ ਅਤੇ ਬਿਜਲੀ ਮਹਿਕਮੇ ਦੇ ਮੰਤਰੀ ਹਰਭਜਨ ਸਿੰਘ, ਜਿਹੜੇ ਈਟੀਓ ਨੇ, ਅੱਜ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਦੇ ਨਾਲ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਸਾਨੂੰ ਬਾਇਓਗੈਸ ਜਿਹੜੇ ਪਲਾਂਟ ਨੇ ਲਗਾ ਕੇ ਦਿਓ ਪੰਜਾਬ ਦੇ ਵਿੱਚ। ਜਿਹੜੇ ਕਿਸਾਨ ਇਸ ਦੇ ਇੱਛੁਕ ਨੇ, ਜਿਹੜੇ ਲਗਾਉਣਾ ਚਾਹੁੰਦੇ ਨੇ ਆਪਣੇ ਖੇਤਾਂ ਦੇ ਵਿੱਚ, ਉਹਨਾਂ ਨੂੰ ਭਾਰੀ ਮਾਤਰਾ ਦੇ ਵਿੱਚ ਸਬਸਿਡੀ ਦਿੱਤੀ ਜਾਵੇ ਤਾਂ ਕਿ ਵੱਧ ਤੋਂ ਵੱਧ ਆਉਣ ਵਾਲੀ ਝੋਨੇ ਦੀ ਫਸਲ ਤੋਂ ਪਹਿਲਾਂ ਪਹਿਲਾਂ ਜਿੰਨੀ ਵੀ ਪਰਾਲੀ ਜਿਹੜੀ ਹੈ, ਉਹਨੂੰ ਬੜੇ ਵਧੀਆ ਤਰੀਕੇ ਦੇ ਨਾਲ ਸੰਭਾਲ ਕੇ ਬਾਇਓਗੈਸ ਪਲਾਂਟਾਂ ਦੇ ਵਿੱਚ ਯੂਜ਼ ਕਰਕੇ ਉਹ ਯਾਨੀ ਕਿ ਉਸ ਪਰਾਲੀ ਦੀ ਯੂਟਿਲਾਈਜੇਸ਼ਨ ਕੀਤੀ ਜਾ ਸਕੇ। ਇਸ ਨੂੰ ਲੈ ਕੇ ਅੱਜ ਪੰਜਾਬ ਲੋਕ ਨਿਰਮਾਣ ਅਤੇ ਪੰਜਾਬ ਬਿਜਲੀ ਬੋਰਡ ਦੇ ਮੰਤਰੀ ਹਰਭਜਨ ਸਿੰਘ ਈਟੀਓ, ਜਿਹੜੇ ਸਪੈਸ਼ਲ ਅੱਜ ਉਹਨਾਂ ਨੇ ਗੱਲਬਾਤ ਕੀਤੀ, ਜਿੱਥੇ ਖੱਟੜ ਵੀ ਮੌਜੂਦ ਸੀ, ਜਿੱਥੇ ਸੁਮੇਧ ਸੈਣੀ, ਜਿੱਥੇ ਨਾਇਬ ਸੈਣੀ ਵਰਗੇ ਜੋ ਹਰਿਆਣਾ ਦੇ ਮੁੱਖ ਮੰਤਰੀ ਨੇ ਮੌਜੂਦ ਸੀ, ਉਹਨਾਂ ਅੱਗੇ ਆਮ ਆਦਮੀ ਪਾਰਟੀ ਦੇ ਮੰਤਰੀ ਹਰਭਜਨ ਸਿੰਘ ਵੱਲੋਂ ਗੁਹਾਰ ਲਗਾਈ ਗਈ ਕਿ ਜੇਕਰ ਤੁਸੀਂ ਸਾਨੂੰ ਸਬਸਿਡੀ ਦਿੰਦੇ ਹੋ ਬਾਇਓਗੈਸ ਪਲਾਂਟਾਂ ਤੇ, ਤਾਂ ਪੰਜਾਬ ਦੇ ਵਿੱਚ ਪਰਾਲੀ ਦਾ ਵਧੀਆ ਤਰੀਕੇ ਦੇ ਨਾਲ ਸਮਾਧਾਨ ਕੀਤਾ ਜਾ ਸਕਦਾ ਹੈ। ਧੰਨਵਾਦ।